ਇਸ ਕੁੜੀ ਨੇ ਦੋ ਗਲਤੀਆਂ ਕੀਤੀਆਂ ਜਿਹਦੇ ਕਰਕੇ ਇਹਦੀ ਮੌਤ ਹੋਈ ਆ। ਪਹਿਲੀ ਗਲਤੀ, ਇਸ ਕੁੜੀ ਨੂੰ ਲੱਗਿਆ ਕਿ ਮੈਂ ਯੂਕਰੇਨ ਦੀ ਵਾਰ ਛੱਡ ਕੇ ਅਮਰੀਕਾ ਮੂਵ ਹੋ ਜਾਂਦੀ ਆ ਤੇ ਉੱਥੇ ਮੈਨੂੰ ਇੱਕ ਵਧੀਆ ਲਾਈਫ ਮਿਲੂਗੀ। ਤੇ ਦੂਜੀ ਗਲਤੀ, ਇਸ ਕੁੜੀ ਨੂੰ ਲੱਗਿਆ ਕਿ ਦੁਨੀਆ ਬਹੁਤ ਚੰਗੀ ਆ, ਇੱਥੇ ਰੇਸਿਜ਼ਮ ਨਾਮ ਦੀ ਚੀਜ਼ ਹੀ ਹੈ ਨਹੀਂ, ਤਾਂ ਕਰਕੇ ਇਹ Train ਦੀ ਇੱਕ ਖਾਲੀ ਸੀਟ ਵੇਖ ਕੇ ਉੱਥੇ ਬਹਿ ਜਾਂਦੀ ਆ, ਰਿਗਾਰਡਲੈਸ ਕਿ ਇਹਦੀ ਪਿਛਲੀ ਸੀਟ ਤੇ ਕੌਣ ਬੈਠਾ। ਜੇ 23 ਸਾਲ ਦੀ Iryna Zarutska ਨੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਹੁੰਦਾ ਤੇ ਇਸ ਘਟੀਆ ਦੁਨੀਆ ਤੇ ਬਲਾਈਂਡ ਫੇਥ ਨਾ ਕੀਤਾ ਹੁੰਦਾ, ਤਾਂ ਉਹਨੇ ਅੱਜ ਮਰਨਾ ਨਹੀਂ ਸੀ। ਅੱਜ ਤੋਂ 3 ਸਾਲ ਪਹਿਲਾਂ ਅਗਸਤ 2022 ਚ ਆਇਰੀਨਾ ਯੂਕਰੇਨ ਦੀ ਕੈਪੀਟਲ ਕੀਵ ਨੂੰ ਛੱਡ ਕੇ ਯੂਐਸ ਮੂਵ ਹੁੰਦੀ ਆ ਕਿ ਉੱਥੇ ਉਹਨੂੰ ਇੱਕ ਵਧੀਆ ਲਾਈਫ ਮਿਲੂਗੀ ਤੇ ਵਧੀਆ ਓਪਰਚੁਨਿਟੀ ਮਿਲੂਗੀ। ਆਇਰੀਨਾ ਅਮਰੀਕਾ ਦੇ ਸ਼ਾਰਲੇਟ ਸ਼ਹਿਰ ਵਿੱਚ ਰਹਿ ਰਹੀ ਸੀ, ਜੋ ਕਿ ਨਾਰਥ ਕੈਰੋਲਾਈਨਾ ਵਿੱਚ ਆ, ਤੇ ਇੱਕ ਪੀਜ਼ਾ ਸਟੋਰ ਤੇ ਕੰਮ ਕਰਕੇ ਆਪਦੀ ਮਿਹਨਤ ਦੀ ਕਮਾਈ ਖਾ ਰਹੀ ਸੀ। ਹਰ ਰੋਜ਼ ਦੀ ਤਰ੍ਹਾਂ ਆਇਰੀਨਾ ਨੇ ਆਪਦੀ ਸ਼ਿਫਟ ਖਤਮ ਕੀਤੀ ਤੇ ਪੀਜ਼ਾ ਸਟੋਰ ਤੋਂ ਆਪਦੇ ਘਰ ਜਾ ਰਹੀ ਸੀ, ਤੇ ਹਰ ਰੋਜ਼ ਦੀ ਤਰ੍ਹਾਂ 22 ਅਗਸਤ ਵਾਲੇ ਦਿਨ ਵੀ ਉਹਨੇ ਇਹ Train ਲਈ। Train 'ਚ ਸਾਰਾ ਕੁਝ ਨਾਰਮਲ ਹੁੰਦਾ, ਸਾਰੇ ਲੋਕ ਆਪਦੇ ਆਪਦੇ ਫੋਨਾਂ 'ਚ ਬਿਜ਼ੀ ਹੁੰਦੇ ਆ, ਤੇ ਆਇਰੀਨਾ ਉੱਥੇ ਇੱਕ ਖਾਲੀ ਸੀਟ ਵੇਖਦੀ ਆ ਤੇ ਉੱਥੇ ਆ ਕੇ ਬਹਿ ਜਾਂਦੀ ਆ। ਪਰ ਆਇਰੀਨਾ ਨੂੰ ਕੋਈ ਆਈਡੀਆ ਨਹੀਂ ਹੁੰਦਾ ਕਿ ਉਹਦੇ ਪਿੱਛੇ ਕਿੱਡਾ ਵੱਡਾ ਸ਼ੈਤਾਨ ਬੈਠਾ। ਬਿਨਾਂ ਕਿਸੇ ਪ੍ਰੋਵੋਕੇਸ਼ਨ ਤੋਂ ਜਾਂ ਕਿਸੇ ਆਰਗੂਮੈਂਟ ਤੋਂ ਇਹ 34 ਸਾਲ ਦਾ ਡੀ ਕਾਰਲੋਸ ਬਰਾਊਨ ਜੂਨੀਅਰ ਨਾਮ ਦਾ ਬੰਦਾ ਉੱਠਦਾ ਤੇ ਕਿਸੇ ਤਿੱਖੇ ਵੈਪਨ ਨਾਲ 3 ਤੋਂ 4 ਵਾਰ ਅਟੈਕ ਕਰਦਾ ਆਇਰੀਨਾ ਤੇ, ਤੇ ਜਿਹਦੇ ਕਰਕੇ ਆਇਰੀਨਾ ਪੂਰਾ ਸ਼ੌਕ ਹੋ ਜਾਂਦੀ ਆ, ਕਿਉਂਕਿ ਇਹ ਸਾਰਾ ਕੁਝ ਇੰਨਾ ਜਲਦੀ ਜਲਦੀ ਹੁੰਦਾ। ਹੁਣ ਸਭ ਤੋਂ ਸ਼ੌਕਿੰਗ ਗੱਲ, ਅਟੈਕ ਕਰਕੇ ਇਹ ਬੰਦਾ ਇੱਕ ਗੱਲ ਕਹਿੰਦਾ ਕਿ ਇਸ ਗੋਰੀ ਨੂੰ ਮੈਂ ਮਾਰਿਆ। ਇੱਥੋਂ ਸਾਫ਼ ਪ੍ਰੂਵ ਹੋ ਗਿਆ ਸੀ ਕਿ ਉਹਨੇ ਪਰਪਸਲੀ ਉਹਦੀ ਵਾਈਟ ਸਕਿਨ ਵੇਖ ਕੇ ਹੀ ਉਹਨੂੰ ਅਟੈਕ ਕੀਤਾ। ਪਿਓਰ ਰੇਸਿਜ਼ਮ ਕ੍ਰਾਈਮ ਸੀ ਇਹ। ਪਰ ਹਜੇ ਹੋਰ ਸੁਣੋ, ਆਇਰੀਨਾ ਦੇ ਆਸੇ-ਪਾਸੇ 4 ਜਣੇ ਬੈਠੇ ਸੀ, ਜਿਨ੍ਹਾਂ ਚੋਂ ਇੱਕ ਵੀ ਜਣੇ ਨੇ ਹੈਲਪ ਨਹੀਂ ਕੀਤੀ, ਤੇ ਆਇਰੀਨਾ ਉੱਥੇ ਸੀਟ ਤੇ ਬੈਠੀ ਤੜਫਦੀ ਰਹੀ। ਹੁਣ ਬਾਕੀ ਤੁਸੀਂ ਵੇਖ ਸਕਦੇ ਹੋ ਕਿ ਕ੍ਰਾਈਮ ਕਰਨ ਵਾਲਾ ਤੇ ਬਾਕੀ ਜਿਹੜੇ 3-4 ਲੋਕ ਆਸੇ-ਪਾਸੇ ਬੈਠੇ ਸੀ, ਇਹ ਕਿਹੜੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ। ਜੇ ਆਹੀ ਸੇਮ ਕ੍ਰਾਈਮ ਕਿਸੇ ਬਲੈਕ ਕਮਿਊਨਿਟੀ ਵਾਲੇ ਨਾਲ ਹੋਇਆ ਹੁੰਦਾ, ਦੁਨੀਆ ਨੇ ਸੜਕਾਂ ਤੇ ਆ ਜਾਣਾ ਸੀ, ਜਿਵੇਂ ਜਾਰਜ ਫਲੋਇਡ ਵੇਲੇ ਆਏ ਸੀ। Donald Trump ਨੂੰ ਤੁਸੀਂ ਜੋ ਮਰਜ਼ੀ ਕਹੋ, ਬੰਦੇ ਨੇ ਆਪਦੇ ਅਫੀਸ਼ੀਅਲ ਹੈਂਡਲ ਤੋਂ ਇੱਕ ਵੀਡੀਓ ਪਾਈ ਜਿਹਦੇ 'ਚ ਉਹਨੇ ਆਪਦਾ ਇਸ ਸਿਚੁਏਸ਼ਨ ਨੂੰ ਲੈ ਕੇ ਗੁੱਸਾ ਜ਼ਾਹਿਰ ਕੀਤਾ। ਹੁਣ ਮੀਡੀਆ ਵੱਲੋਂ ਇਸ ਅਟੈਕ ਨੂੰ ਇੱਕ ਮੈਂਟਲ ਹੈਲਥ ਵਾਲਾ ਐਂਗਲ ਦਿੱਤਾ ਜਾ ਰਿਹਾ ਕਿ ਉਹ ਬੰਦਾ ਮੈਂਟਲੀ ਸਟੇਬਲ ਨਹੀਂ ਸੀ। ਹਰ ਵਾਰ ਦੀ ਸੇਮ ਸਟੋਰੀ, ਕਿਸੇ ਵੀ ਕੇਸ ਨੂੰ ਠੰਡਾ ਪਾਉਣ ਲਈ ਇਹ ਮੈਂਟਲ ਹੈਲਥ ਨਾਲ ਜੋੜ ਦਿੰਦੇ ਆ। ਹੁਣ ਆਪਣੇ ਸਾਰਿਆਂ ਲਈ ਇੱਕ ਗੱਲ ਸੋਚਣੀ ਜ਼ਰੂਰ ਬਣਦੀ ਆ ਕਿ ਅੱਜ ਦੇ ਜ਼ਮਾਨੇ 'ਚ ਹਿਊਮਨ ਲਾਈਫ ਦੀ ਕਾਸਟ ਕੀ ਆ।